ਪਰ ਗੱਲ ਇਹ ਆ ਵੀ ਜਿਹੜੀ ਪੰਜਾਬ ਸਰਕਾਰ ਦਾ ਮਹਿਕਮਾ ਪੀ ਡਬਲਯੂ ਡੀ ਆ ਉਹ ਸਿਰਫ ਜਿਹੜਾ ਡਿਜ਼ਾਈਨ ਬਣਿਆ ਉਹ ਡਿਜ਼ਾਈਨ ਤੇ ਅੱਜ ਤੱਕ ਸਾਈਨ ਨਹੀਂ ਕਰਨਾ ਕਰਨ ਦੇ ਰਿਹਾ ਜਦੋਂ ਮੈਂ ਦੇਖਿਆ ਵੀ ਐਨਓਸੀ ਦਾ ਕੋਈ ਰਾਹ ਹੀ ਨਹੀਂ ਦੇ ਰਹੇ ਤਾਂ ਮੈਨੂੰ ਕੋਈ ਸ਼ੌਕ ਨਹੀਂ ਸੀ মিডিਆ ਮੁਰੇ ਅਜ ਸਾਨੂੰ ਆਉਣਾ। ਧਿਆਲੋ ਜੀ। ਬਿੱਟੂ ਜੀ 11 11 24 ਦੀ 1293 ਨੰਬਰ ਚਿੱਠੀ ਨੰਬਰ ਪੰਜਾਬ ਸਰਕਾਰ ਦਾ ਜਿਹਦੇ ਵਿੱਚ ਪੰਜਾਬ ਸਰਕਾਰ ਨੇ ਰੇਲਵੇ ਨੂੰ ਇੱਥੇ ਪੁਲ ਬਣਾਉਣ ਦੀ ਮਨਜ਼ੂਰੀ ਦੇ ਦਿੱਤੀ ਆ ਤੇ ਹੁਣ ਬੰਦੇ ਦਾ ਪੁੱਤ ਬਣ ਕੇ ਕੱਲ ਨੂੰ ਇੱਥੇ ਰੇਤਾ ਵੀ ਸੱਟ ਸੀਮਿੰਟ ਵੀ ਲਿਆ ਤੇ ਸਰੀਆ ਵੀ ਲਿਆ ਤੇ ਪੁਲ ਦਾ ਕੰਮ ਸ਼ੁਰੂ ਕਰ ਨਮਸਕਾਰ ਦੋਸਤੋ ਤੁਸ ਲੇਖ ਰਿਹਾ ਹਾਂ ਬੀਐਨਐਨ 24 ਨਿਊਜ਼ ਤੁਹਾਨੂੰ ਦੱਸ ਦਈਏ ਦਰਾਹਾ ਰੇਲਵੇ ਫਾਟਕਾਂ ਦਾ ਜਿਹੜਾ ਬ੍ਰਿਜ ਬਣਾਉਣ ਦਾ ਮਾਮਲਾ ਸੀ ਭੱਖ ਦਾ ਨਜ਼ਰ ਆ ਰਿਹਾ ਜਿੱਥੇ ਬੀਤੇ ਇੱਕ ਦਿਨ ਪਹਿਲਾਂ ਹੀ ਰਵਨੀਤ ਸਿੰਘ ਬਿੱਟੂ ਜੋ ਕਿ ਰੇਲ ਮੰਤਰੀ ਨੇ ਉਹਨਾਂ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਪੰਜਾਬ ਸਰਕਾਰ ਵੱਲੋਂ ਐਨਓਸੀ ਨਹੀਂ ਦਿੱਤੀ ਜਾ ਰਹੀ ਜਿਸ ਦੇ ਚੱਲਦੇ ਬ੍ਰਿਜ ਦਾ ਕੰਮ ਰੁਕਿਆ ਹੋਇਆ ਉੱਥੇ ਹੀ ਹਲਕਾ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਨੇ ਅੱਜ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੀ ਹੋਈ ਐਨਓਸੀ ਦਿਖਾਈ ਹੈ ਜੋ ਕਿ 2024 ਦੇ ਵਿੱਚ ਜਾਰੀ ਕੀਤੀ ਹੈ ਵੱਡਾ ਸਵਾਲ ਖੜਾ ਹੁੰਦਾ ਕਿ ਸਿਆਸਤ ਦਾ ਜੋ ਖੇਮਾ ਭੱਖਦਾ ਜਾ ਰਿਹਾ ਕਿ ਉਹਨਾਂ ਨੂੰ ਐਨਓਸੀ ਦਿੱਤੀ ਗਈ ਆ ਹੁਣ ਦੇਖਦੇ ਆ ਕੰਮ ਕਰ ਤੱਕ ਸ਼ੁਰੂ ਹੋਣਾ ਵੱਡਾ ਸਵਾਲ ਹੈ ਕਿ ਲੋਕਾਂ ਵੱਲੋਂ ਜਿੰਨੀ ਪਰੇਸ਼ਾਨੀ ਇਸ ਪੁੱਲ ਨੂੰ ਲੈ ਕੇ ਚੇਲੀ ਜਾ ਰਹੀ ਆ ਉੱਥੇ ਹੀ ਕੇਂਦਰ ਸਰਕਾਰ ਵੱਲੋਂ ਸਿਆਸਤ ਕੀਤੀ ਜਾ ਰਹੀ ਆ ਕਿਹਾ ਜਾ ਰਿਹਾ ਸੀ ਕਿ ਪੰਜਾਬ ਸਰਕਾਰ ਵੱਲੋਂ ਐਨਓਸੀ ਨਹੀਂ ਦਿੱਤੀ ਜਾ ਰਹੀ ਜਿਸ ਦੇ ਚੱਲਦੇ ਪੁੱਲ ਨਹੀਂ ਬਣ ਰਿਹਾ ਪਰ ਹੁਣ ਇਸ ਵਾਰ ਹਲਕਾ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਨੇ ਕੇਂਦਰ ਸਰਕਾਰ ਦੇ ਰਵਨੀ ਸਿੰਘ ਬਿੱਟੂ ਨੂੰ ਖੁੱਲਾ ਚੈਲੰਜ ਕੀਤਾ ਕਿ ਉਹਨਾਂ ਵੱਲੋਂ ਐਨਓਸੀ ਜਾਰੀ ਕੀਤੀ ਗਈ ਹੈ ਪੰਜਾਬ ਸਰਕਾਰ ਵੱਲੋਂ ਪਰ ਪੁੱਲ ਜਾਣਬੁੱਝ ਕੇ ਇੱਕ ਸਿਆਸਤ ਦੇ ਅਧੀਨ ਨਹੀਂ ਬਣਾਇਆ ਜਾ ਰਿਹਾ ਦੇਖੋ ਨਵਾ ਨਵਾ ਭਾਜਪਾ ਦੀ ਗੋਦੀ ਚੜਿਆ ਰਵਨੀਤ ਮਿੱਟੂ ਜਿਹੜਾ ਕਿ ਲੁਧਿਆਣੇ ਦੇ ਲੋਕਾਂ ਨੇ ਨਕਾਰਿਆ ਤੇ ਫੱਟੀ ਉਹਦੀ ਪੂੰਜੀ ਤੇ ਚੋਰ ਮੋਰੀਆਂ ਰਸਤੇ ਭਾਜਪਾ ਵਾਲਿਆਂ ਨੇ ਬੀਜੇਪੀ ਵਾਲਿਆਂ ਨੇ ਉਹਦੇ ਤੇ ਰਹਿਮ ਕੀਤਾ ਅੱਜ ਉਹ ਭਾਜਪਾ ਦਾ ਸਭ ਤੋਂ ਵੱਡਾ ਝੋਲੀ ਚੁੱਕ ਬਣਿਆ ਹੋਇਆ ਔਰ ਉਹ ਝੋਲੀ ਚੁੱਕ ਇਸ ਹੱਦ ਤੱਕ ਬਣਿਆ ਤੇ ਉਹਨੂੰ ਵਹਿਮ ਹੋ ਗਿਆ ਕਿ ਸ਼ਾਇਦ ਜੇ ਮੈਂ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਬਾਰੇ ਅਨਾਪ ਸ਼ਨਾਪ ਬੋਲੂੰਗਾ ਤੇ ਸ਼ਾਇਦ ਮੈਨੂੰ ਮੁੱਖ ਮੰਤਰੀ ਬਣਾ ਦੇਣਗੇ ਮੈਂ ਬਿੱਟੂ ਨੂੰ ਕਹਿਣਾ ਚਾਹੁੰਦਾ ਕਿ ਭਾਵੇਂ ਪੂਰਾ ਪਿੰਡ ਮਰ ਜਾਵੇ ਤੈਨੂੰ ਨੰਬਰਦਾਰੀ ਨਹੀਂ ਮਿਲਣੀ ਖੁਸਰੀਆਂ ਦੇ ਘਰ ਤਾਂ ਜਵਾਕ ਜੰਮ ਸਕਦਾ ਪਰ ਬਿੱਟੂ ਕਦੇ ਮੁੱਖ ਮੰਤਰੀ ਨਹੀਂ ਬਣ ਸਕਦਾ ਇਹ ਗੱਲ ਕੰਨ ਖੋਲ ਕੇ ਸੁਣ ਲਵੇ ਔਰ ਅੱਜ ਤੋਂ ਬਾਅਦ ਲਿਖ ਲੋ ਕਿ ਬਿੱਟੂ ਕਦੇ ਸਰਪੰਚੀ ਦੀ ਚੋਣ ਨਹੀਂ ਜਿੱਤ ਸਕਦਾ ਕਿਉਂਕਿ ਜਿਹੜੀ ਪਾਰਟੀ ਦੇ ਨਾਲ ਜਿਹੜੀ ਧਿਰ ਦੇ ਨਾਲ ਅੱਜ ਉਹ ਖੜਾ ਜਿਹਦੇ ਤੇ ਇਲਜ਼ਾਮ ਹੈ ਕਿ 750 ਕਿਸਾਨਾਂ ਦੀਆਂ ਲਾਸ਼ਾਂ ਦੇ ਉੱਤੇ ਉਹ ਪਾਰਟੀ ਨੇ ਜਸ਼ਨ ਮਨਾਏ ਤੇ ਸ਼ੋਭਦੀਪ ਵਰਗੇ ਸਾਡੇ ਨੌਜਵਾਨ ਨੂੰ ਸਿੱਧੀਆਂ ਗੋਲੀਆਂ ਇਸ ਭਾਜਪਾ ਪਾਰਟੀ ਨੇ ਮਾਰੀਆਂ ਤੇ ਉਸ ਭਾਜਪਾ ਦੀ ਗੋਦੀ ਚੜ੍ਹ ਕੇ ਇਹ ਕਦੇ ਵੀ ਪੰਜਾਬ ਦੇ ਵਿੱਚ ਮੈਂ ਸਮਝਦਾ ਕਿ ਨਾ ਐ ਅੱਗੇ ਆ ਸਕਦਾ ਤੇ ਨਾ ਕੋਈ ਚੋਣ ਜਿੱਤ ਸਕਦਾ ਕਿਉਂਕਿ ਲੋਕਾਂ ਦੀ ਨਕਾਰੀ ਹੋਈ ਪਾਰਟੀ ਆ ਪੰਜਾਬ ਦੇ ਲੋਕਾਂ ਨੇ ਇਸ ਨੂੰ ਮੁੜ ਕਦੀਮੋ ਨਕਾਰ ਦਿੱਤਾ ਭਾਵੇਂ ਜਦੋਂ ਪਹਿਲੀ ਪਾਰਟੀ ਦੇ ਵਿੱਚ ਸੀ ਅਸੀਂ ਕਿਸੇ ਦੇ ਉੱਤੇ ਦੋਸ਼ ਨਹੀਂ ਲਾਉਂਦੇ ਪਰ ਲੋਕ ਗੱਲਾਂ ਕਰਦੇ ਆ ਕਿ ਪਰਿਵਾਰ ਬੁੱਚੜਾਂ ਦਾ ਪਰਿਵਾਰ ਹੈ ਔਰ ਇਸ ਪਰਿਵਾਰ ਬਾਰੇ ਲੋਕ ਇਹ ਵੀ ਗੱਲਾਂ ਕਰਦੇ ਆ ਕਿ ਇਹਨਾਂ ਨੇ ਜੋ ਪੰਜਾਬ ਤੇ ਪੰਜਾਬੀ ਦਾ ਘਾਣ ਕੀਤਾ ਉਹ ਕਿਸੇ ਤੋਂ ਲੁਕਿਆ ਛਿਪਿਆ ਨਹੀਂ ਅਰ ਅੱਜ ਇਹ ਗੱਲ ਕਰਦੇ ਆ ਜਿੱਥੇ ਅਸੀਂ ਕਰੇ 164 ਨੰਬਰ ਬੁਰਜੀ ਦੇ ਉੱਤੇ ਜਿਹੜਾ ਕਿ ਪੁੱਲ ਪਿਛਲੇ 12 ਸਾਲਾਂ ਤੋਂ ਉਹਦੇ ਦੌਰਾਨ ਇਸ ਨੂੰ ਲੋਕਾਂ ਨੇ ਤਿੰਨ ਵਾਰ ਐਮਪੀ ਬਣਾਇਆ ਅਰ ਐਮਪੀ ਬਣਨ ਤੋਂ ਬਾਅਦ ਕਿਉਂਕਿ ਇਹਦਾ ਘਰ ਵੀ ਇੱਥੇ ਕੋਟਲੀ ਆ ਇਸੇ ਹਲਕੇ ਦੇ ਵਿੱਚ ਬਿੱਟੂ ਆਪਣੀ ਕੋਈ ਪਿਛਲੇ ਸਾਲਾਂ ਦੌਰਾਨ ਪਿਛਲੇ ਇਹਨੂੰ ਤਕਰੀਬਨ ਤੁਸੀਂ ਅੱਜ ਦੇਖ ਲਓ ਕਿ 14-15 ਸਾਲ ਹੋ ਗਏ ਇਸ ਪੁਲ ਨੂੰ ਉਡੀਕਦੇ ਨੂੰ ਕੋਈ ਇੱਕ ਫੋਟੋ ਕਿਸੇ ਰੇਲਵੇ ਮੰਤਰੀ ਦੇ ਨਾਲ ਰੇਲਵੇ ਦੇ ਚੀਫ ਦੇ ਨਾਲ ਰੇਲਵੇ ਦੇ ਅਧਿਕਾਰੀ ਦੇ ਨਾਲ ਬਿੱਟੂ ਕੋਈ ਇੱਕ ਫੋਟੋ ਦਿਖਾ ਦੇਵੇ ਤਾਂ ਮੈਂ ਮੰਨ ਜੂਗਾ ਕਿ ਪਿਛਲੇ 14 ਸਾਲਾਂ ਚ ਉਹਨੇ ਕੋਈ ਐਫਰਟ ਕੀਤੇ ਨੇ ਜਾਂ ਇਥੋਂ ਦਾ ਜਿਹੜੇ ਵੀ ਕੋਈ ਐਮਐਲਏ ਰਹੇ ਨੇ ਪਿਛਲੇ ਐਮਐਲਏ ਰਹੇ ਨੇ ਪਹਿਲਾਂ ਅਕਾਲੀ ਦਲ ਦੇ ਐਮਐਲਏ ਸੀ ਕਾਂਗਰਸ ਦੇ ਐਮਐਲਏ ਸੀ ਉਹ ਵੀ ਕੋਈ ਇੱਕ ਵੀ ਕੋਈ ਚਿੱਠੀ ਪੱਤਰ ਕੋਈ ਫੋਟੋ ਕੋਈ ਦਿਖਾ ਦੇਣ ਕਿ ਅਸੀਂ ਦਰਾਹੇ ਦੇ ਲੋਕਾਂ ਦੇ ਲਈ ਕੋਈ ਐਫਰਟ ਕੀਤੀ ਆ ਕੋਈ ਕੰਮ ਕੀਤਾ ਤਾਂ ਮੈਂ ਗੱਲ ਮੰਨ ਜੂਗਾ ਕਿ ਉਹ ਪੰਜਾਬ ਦੇ ਲੋਕਾਂ ਦੀ ਭਲਾਈ ਚਾਹੁੰਦੇ ਸੀ ਉਹ ਪੰਜਾਬ ਦੇ ਲੋਕਾਂ ਦੀ ਭਲਾਈ ਨਹੀਂ ਚਾਹੁੰਦੇ ਸਿਰਫ ਤੇ ਸਿਰਫ ਉਹਨਾਂ ਦਾ ਕੰਮ ਕੀ ਆ ਕਿ ਆਪਣੇ ਘਰ ਭਰਨੇ ਤੇ ਲੋਕਾਂ ਨੂੰ ਮੂਰਖ ਬਣਾਉਣਾ ਅੱਜ ਜੋ ਬਿੱਟੂ ਇੱਥੇ ਪਰਸੋਂ ਆ ਕੇ ਇਸ ਜਗ੍ਹਾ ਦੇ ਉੱਤੇ ਆ ਕੇ ਖੜ ਕੇ ਕਹਿ ਰਿਹਾ ਉਹ ਕੀ ਕਹਿ ਰਿਹਾ ਕਿ ਇਸ ਪੁਲ ਦੀ ਪੰਜਾਬ ਸਰਕਾਰ ਨੇ ਐਨਓਸੀ ਨਹੀਂ ਦਿੱਤੀ ਮੈਂ ਬਿੱਟੂ ਨੂੰ ਦੱਸਣਾ ਚਾਹੁੰਦਾ ਕਿ 3 ਸਾਲ ਤੋਂ ਲੋਕਾਂ ਨੇ ਜਦੋਂ ਦੀ ਸੇਵਾ ਦਿੱਤੀ ਆ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਆ ਕਿ ਇਸ ਪੁਲ ਦੇ ਲਈ ਪਹਿਲੇ ਦਿਨ ਤੋਂ ਸਾਡਾ ਕੇਂਦਰ ਦੇ ਨਾਲ ਸਾਡਾ ਰੇਲਵੇ ਮੰਤਰੀ ਦੇ ਨਾਲ ਸਾਡਾ ਰੇਲਵੇ ਅਧਿਕਾਰੀਆਂ ਦੇ ਨਾਲ ਚੀਫ ਇੰਜੀਨੀਅਰਾਂ ਦੇ ਨਾਲ ਪਹਿਲੇ ਦਿਨ ਤੋਂ ਸਾਡਾ ਜਿਹੜਾ ਕੋਰਸਪੋਂਡੈਂਸ ਆ ਉਹ ਚੱਲਦਾ ਸੋ ਅੱਜ ਜੋ ਉਹ ਐਨਓਸੀ ਦੀ ਗੱਲ ਕਰਦੇ ਆ ਮੈਂ ਸਾਡੇ ਸਤਿਕਾਰਯੋਗ ਚੇਅਰਮੈਨ ਸਾਹਿਬ ਚੇਅਰਮੈਨ ਸਾਹਿਬ ਐਨਓਸੀ ਲੈ ਕੇ ਆਇਆ ਹਾਂ ਹਾਂਜੀ ਆ ਦਿਖਾਓ ਕੱਢ ਕੇ ਇੱਕ ਵਾਰੀ ਕੱਢਿਓ ਨੂੰ ਖੋਲਿਓ ਜਿਹੜੀ ਐਨਓਸੀ ਦੀ ਗੱਲ ਬਿੱਟੂ ਕਰਦਾ ਲਿਆ ਲੋ ਜੀ ਬਿੱਟੂ ਜੀ 11 11 24 ਦੀ 1293 ਨੰਬਰ ਚਿੱਠੀ ਨੰਬਰ ਪੰਜਾਬ ਸਰਕਾਰ ਦਾ ਜਿਹਦੇ ਵਿੱਚ ਪੰਜਾਬ ਸਰਕਾਰ ਨੇ ਰੇਲਵੇ ਨੂੰ ਇੱਥੇ ਪੁਲ ਬਣਾਉਣ ਦੀ ਮਨਜ਼ੂਰੀ ਦੇ ਦਿੱਤੀ ਆ ਤੇ ਹੁਣ ਬੰਦੇ ਦਾ ਪੁੱਤ ਬਣ ਕੇ ਕੱਲ ਨੂੰ ਇੱਥੇ ਰੇਤਾ ਵੀ ਸੱਟ ਸੀਮਿੰਟ ਵੀ ਲਿਆ ਤੇ ਸਰੀਆ ਵੀ ਲਿਆ ਤੇ ਪੁਲ ਦਾ ਕੰਮ ਸ਼ੁਰੂ ਕਰ ਅਸਲ ਦੇ ਵਿੱਚ ਗੱਲ ਕੀ ਆ ਬਿੱਟੂ ਆਇਆ ਕਿਉਂ ਐ ਇੱਥੇ ਕਿਉਂਕਿ ਜਦੋਂ ਉਹਨੂੰ ਪਤਾ ਲੱਗਿਆ ਤੁਸੀਂ ਵੀ ਦੇਖਿਆ ਕਿ ਪਿਛਲੇ ਦਿਨੀ ਮੇਰੀ ਚੀਫ ਇੰਜੀਨੀਅਰ ਦੇ ਨਾਲ ਵੀ ਗੱਲ ਹੋਈ ਸਰਕਾਰ ਦੇ ਨਾਲ ਵੀ ਗੱਲ ਹੋਈ ਇਹ ਪੁਲ ਬਣਨ ਦੀ ਪੂਰੀ ਤਿਆਰੀ ਸੀ ਪੂਰੀ ਤਿਆਰੀ ਕੇਂਦਰ ਸਰਕਾਰ ਵੱਲੋਂ ਵੀ ਕੀਤੀ ਹੋਈ ਸੀ ਪਰ ਰਵਨੀਤ ਬਿੱਟੂ ਆਪਣੇ ਲੋਕਾਂ ਦੀ ਭਲਾਈ ਨਹੀਂ ਚਾਹੁੰਦਾ ਉਹ ਨਹੀਂ ਚਾਹੁੰਦਾ ਕਿ ਦਰਾਹੇ ਦੇ ਲੋਕਾਂ ਨੂੰ ਇਸ ਜਾਮ ਤੋਂ ਨਜਾਤ ਮਿਲੇ ਦਰਾਹੇ ਦੇ ਲੋਕਾਂ ਨੂੰ ਕੋਈ ਸੁੱਖ ਸੁਭਦਾ ਮਿਲੇ ਕਿਉਂਕਿ ਜੇ ਸੁੱਖ ਸੁਭਦਾ ਮਿਲ ਗਈ ਤੇ ਫਿਰ ਇਹਨਾਂ ਨੂੰ ਕਿਹਨੇ ਪੁੱਛਣਾ ਉਹ ਕਹਿੰਦਾ ਮੈਂ ਰਾਜ ਮੰਤਰੀਆਂ ਮੇਰੇ ਤੋਂ ਬਿਨਾ ਕਿਵੇਂ ਬਣਾ ਲਿਆ ਤੇ ਪੁਲ ਬਣਾਉਣ ਨਹੀਂ ਆਇਆ ਇੱਥੇ ਬਿੱਟੂ ਇੱਥੇ ਬਿੱਟੂ ਪੁਲ ਦਾ ਕੰਮ ਰੋਕਣ ਆਇਆ ਪੁਲ ਦਾ ਕੰਮ ਰੋਕਣ ਆਇਆ ਔਰ ਰੋਕਣ ਦੇ ਲਈ ਹੀ ਉਹਨੇ ਕੱਲ ਪ੍ਰੈਸ ਕਾਨਫਰੰਸ ਇੱਥੇ ਕੀਤੀ ਆ ਤਾਂ ਮੈਂ ਉਹਨੂੰ ਕਹਿਣਾ ਚਾਹੁੰਦਾ ਕਿ ਜੇ ਤੂੰ ਪੁਲ ਦਾ ਕੰਮ ਨਹੀਂ ਰੋਕਣਾ ਚਾਹੁੰਦਾ ਤਾਂ ਫਟਾਫਟ ਮੈਂ ਕਹਿੰਦਾ ਕਿ ਅਗਲੇ ਹਫਤੇ ਤੋਂ ਹੀ ਕੱਲ ਤੋਂ ਹੀ ਇਥੇ ਕੰਮ ਸ਼ੁਰੂ ਕਰਾ ਤਾਂ ਅਸੀਂ ਮੰਨਾਂਗੇ ਕਿ ਸਾਡੇ ਇਲਾਕੇ ਦਾ ਕੋਈ ਮੰਤਰੀ ਜਹੇ ਉਹ ਕਾਤਲ ਜਮਾਤ ਦੇ ਨਾਲ ਹੀ ਹਾਜ਼ਰ ਅ ਅਸੀਂ ਮੰਨਾਂਗੇ ਕਿ ਅਸੀਂ ਜਾ ਕੇ ਜੇ ਕੱਲ ਨੂੰ ਉਹ ਕੰਮ ਸ਼ੁਰੂ ਕਰਾਉਂਦਾ ਮੈਂ ਘਰੇ ਜਾ ਕੇ ਉਹਨੂੰ ਆਪ ਬਲਦਸਤਾ ਦੇ ਕੇ ਆਉਂਗਾ ਕਿ ਬਿੱਟੂ ਜੀ ਤੁਸੀਂ ਲੋਕਾਂ ਦਾ ਕੰਮ ਕੀਤਾ ਕਿਉਂਕਿ ਲੋਕਾਂ ਦੇ ਕੰਮ ਲਈ ਚਾਹੇ ਸਾਨੂੰ ਕੋਡੇ ਰਾਖਸ਼ ਕੋਲ ਵੀ ਜਾਣਾ ਪਵੇ ਅਸੀਂ ਉੱਥੇ ਜਾਵਾਂਗੇ ਪਰ ਸਿਰਫ ਤੇ ਸਿਰਫ ਤੁਸੀਂ ਲੋਕਾਂ ਦੇ ਕੰਮ ਦੇ ਵਿੱਚ ਜੇ ਖੜੋਤ ਬਣਦੇ ਕੰਮ ਕਰਦੇ ਹੋ ਮੈਨੂੰ ਲੱਗਦਾ ਕਿ ਇਸ ਤੋਂ ਜ਼ਿਆਦਾ ਸ਼ਰਮਨਾਕ ਗੱਲ ਕੋਈ ਹੋਰ ਨਹੀਂ ਹੋ ਸਕਦੀ ਕਿਉਂਕਿ ਬਿੱਟੂ ਨੂੰ ਹਮੇਸ਼ਾ ਝੂਠ ਬੋਲਣ ਦਾ ਚਾਅ ਵਾ ਪਹਿਲਾਂ ਕਾਂਗਰਸ ਦੇ ਵਿੱਚ ਸੀ ਉਦੋਂ ਵੀ ਇਹਦੇ ਇਹਦੇ ਹਰ ਬਿਆਨ ਦੇ ਵਿੱਚ ਝੂਠ ਹੁੰਦਾ ਸੀ ਤੇ ਅੱਜ ਵੀ ਇਹਦੀ ਹਰ ਗੱਲ ਦੇ ਵਿੱਚ ਝੂਠ ਆ ਮੈਨੂੰ ਕਹਿਣਾ ਤੈਨੂੰ ਰੇਲਵੇ ਦਾ ਰਾਜमंत्री ਬਣਾਇਆ ਜ਼ਰਾਹਾ ਤੁਹਾਡਾ ਆਪਣਾ ਸ਼ਹਿਰ ਆ ਰਵਨੀਤ ਬਿੱਟੂ ਜੀ ਦੱਸੋ ਇੱਥੇ ਕਿੰਨੀਆਂ ਟ੍ਰੇਨਾਂ ਰੁਕਦੀਆਂ ਨੇ ਲੋਕ ਬਾਰ-ਬਾਰ ਮੇਰੇ ਵੱਲੋਂ ਵੀ ਰੇਲਵੇ ਮੰਤਰੀ ਨੂੰ ਬਾਰ-ਬਾਰ ਲੈਟਰ ਲਿਖਿਆ ਲੈਟਰ ਵੀ ਦੇ ਦਾਂਗੇ ਜੇ ਕਹੋਗੇ ਕਿ ਚਿੱਠੀ ਨਹੀਂ ਪੱਤਰ ਕੀਤਾ ਉਹ ਵੀ ਚਿੱਠੀ ਪੱਤਰ ਤੁਹਾਡੇ ਸਾਹਮਣੇ ਰੱਖ ਦੇਾਂਗੇ ਉਦੋਂ ਦੱਸੋ ਸਾਨੂੰ ਦੱਸ ਦਿਓ ਜੇ ਅੱਜ ਤੈਨੂੰ ਰੇਲਵੇ ਰਾਜ ਮੰਤਰੀ ਬਣਾਇਆ ਘਟੋ ਘਟ ਆਪਣੇ ਸ਼ਹਿਰ ਦੇ ਵਿੱਚ ਟ੍ਰੇਨਾਂ ਦਾ ਰੁਕਣ ਲਾ ਦਿਓ ਸਿਰਫ ਤੇ ਸਿਰਫ ਲੋਕਾਂ ਨੂੰ ਭੰਡ ਕੇ ਲੋਕਾਂ ਨੂੰ ਗਾਲਾਂ ਕੱਢ ਕੇ ਤੁਹਾਡੀ ਰਾਜਨੀਤੀ ਨਹੀਂ ਚਮਕਣੀ ਲੋਕ ਤੁਹਾਨੂੰ ਚੰਗੀ ਤਰ੍ਹਾਂ ਸਮਝਦੇ ਆ ਚੰਗੀ ਤਰ੍ਹਾਂ ਜਾਣਦੇ ਆ ਔਰ ਲੋਕਾਂ ਨੇ ਇਸ ਵਾਰ ਵੀ ਤੈਨੂੰ ਤੇਰੀ ਔਕਾਤ ਦਿਖਾਈਆ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀ ਵੀ ਚੋਣ ਹੋਊਗੀ ਉਹਦੇ ਵਿੱਚ ਲੋਕ ਤੈਨੂੰ ਤੇਰੀ ਔਕਾਤ ਯਾਦ ਕਰਾਉਣਗੇ ਬਿੱਟੂ ਇਹ ਕਹਿ ਰਹੇ ਨੇ ਕਿ ਜੇ ਪੰਜਾਬ ਸਰਕਾਰ ਨੇ ਕੰਮ ਰੋਕਿਆ ਵੀ ਮੈਂ ਲੋਕਾਂ ਨਾਲ ਲੈ ਕੇ ਤੁਹਾਡਾ ਲਾਉਂਗਾ ਜੇ ਰੇਲਵੇ ਕੰਮ ਰੋਕਦੇ ਤਾਂ ਤੁਸੀਂ ਕੀ ਕਰੋਗੇ ਦੇਖੋ ਮੈਂ ਸਾਹਮਣੇ ਦਿਖਾ ਰਿਹਾ ਕਿ ਪੰਜਾਬ ਸਰਕਾਰ ਨੇ ਆਪਣੀ ਐਨਓਸੀ ਦੇ ਦਿੱਤੀ ਆ ਇਹ ਪੁਲ ਦੀ ਉਹ ਸਾਰੀ ਰੇਲਵੇ ਨੇ ਕਰਨੀ ਆ ਤੇ ਰੇਲਵੇ ਦੇ ਕੋਲ ਅਸੀਂ ਤਾਂ ਜਾ ਰਹੇ ਆ ਮੀਟਿੰਗਾਂ ਕਰ ਰਹੇ ਆ ਮੈਂ ਪਿਛਲੇ ਦਿਨੀ ਚੀਫ ਇੰਜੀਨੀਅਰ ਨੂੰ ਵੀ ਜਾ ਕੇ ਉੱਥੇ ਮਿਲ ਕੇ ਆਇਆ ਕਿ ਪੁਲ ਦਾ ਕੰਮ ਜਲਦੀ ਚਾਲੂ ਕਰਾਇਆ ਜਾਵੇ ਲੋਕ ਬਹੁਤ ਦੁਖੀ ਨੇ ਸਾਡੇ ਦਰਾਹੇ ਦੇ ਲੋਕ ਇਸ ਪੁਲ ਕਰਕੇ ਕਿਲੋ-ਕਿਲੋ ਮਿੱਟੀ ਮਹੀਨੇ ਦੀ ਖਾ ਜਾਂਦੇ ਆ ਕਿਉਂਕਿ ਇੰਨਾ ਇੱਥੇ ਧੂੜ ਉੱਡਦੀ ਆ ਕੱਟਾ ਉੱਡਦਾ ਲੋਕ ਘੰਟਿਆਂ ਬਧੀ ਜਾਮ ਦੇ ਵਿੱਚ ਰੁਕਦੇ ਨੇ ਜਦੋਂ ਰੇਲਵੇ ਫਟਕ ਲੱਗ ਜਾਂਦਾ ਤਾਂ ਅੱਧਾ ਅੱਧਾ ਘੰਟਾ ਗੱਡੀਆਂ ਸਟਾਰਟ ਰਹਿੰਦੀਆਂ ਨੇ ਤੇ ਪੋਲੂਸ਼ਨ ਦਾ ਜੋ ਨੁਕਸਾਨ ਹੁੰਦਾ ਲੋਕਾਂ ਦੇ ਪੈਟਰੋਲ ਦਾ ਨੁਕਸਾਨ ਹੁੰਦਾ ਲੋਕਾਂ ਦੇ ਸਮੇਂ ਦਾ ਨੁਕਸਾਨ ਹੁੰਦਾ ਇਸ ਨੁਕਸਾਨ ਨੂੰ ਮੈਂ ਮਿੱਟੂ ਜੀ ਨੂੰ ਕਹਿਣਾ ਕਿ ਇਸ ਨੁਕਸਾਨ ਨੂੰ ਬਚਾਓ ਪੰਜਾਬ ਸਰਕਾਰ ਨੇ ਆਪਣਾ ਕੰਮ ਕਰ ਦਿੱਤਾ ਤੁਸੀਂ ਆਪਣਾ ਕੰਮ ਕਰਕੇ ਦਿਖਾਓ ਔਰ ਅਸੀਂ ਹਮੇਸ਼ਾ ਪੋਜ਼ਿਟਿਵ ਕੰਮਾਂ ਦੇ ਵਿੱਚ ਚਾਹੇ ਉਹ ਜਿਹੜੀ ਮਰਜ਼ੀ ਪਾਰਟੀ ਆ ਉਹਦੇ ਨਾਲ ਹਮੇਸ਼ਾ ਖੜੇ ਆ